ਸਾਰੇ ਵਧੀਆ। ਪ੍ਰਾਹੁਣਾ ਵੀ ਇੱਥੇ ਹੀ ਆ। ਮੇਰੇ ਨਾਲ ਤੇ ਕਰ ਲਓ ਗੱਲਾਂ ਬਾਤਾਂ ਤੇ ਪ੍ਰਾਹੁਣੇ ਨਾਲ ਵੀ ਕਰ ਲਿਓਗੇ। ਆਹੋ ਕੇ ਉਹ ਕੀ ਦੱਸਾਂ ਭੈਣੇ, ਲੰਮਾ ਚੌੜਾ ਹੀ ਕੰਮ ਆ ਸਾਡੇ ਘਰ ਦਾ। ਉਹ ਬੰਦਾ ਰੱਖਿਆ ਹੀ ਪੱਠੇ ਪਾਉਣ ਨੂੰ ਭੈਣਾ, ਹੋਰ ਉੱਥੇ ਲੰਮਾ ਚੌੜਾ ਕਾਹਦਾ, ਉੱਥੇ ਕਿਹੜਾ ਮੈਂ ਵਿਆਹ ਧਰ ਦਿੱਤਾ ਅਜੇ ਕੋਈ ਤੁਹਾਡੇ ਪਿੱਛੇ ਤੋਂ ਬਗੈਰ ਹੀ। ਉਹਦੇ ਹੀ ਗਾੜੀ ਪਿਛਾੜੀ ਆਗਤਾਂ ਭਾਗਤਾਂ ਹੋਣ ਡਈਆਂ ਵਾ। ਹਾਂ, ਮੈਂ ਬਥੇਰਾ ਕਹਿੰਦੀ ਤੇਰੇ ਭਾਜੀ ਨੂੰ ਵੀ ਬੰਦੇ ਨੂੰ ਕੰਮ ਕਰਨ ਦੇ ਤੇ ਤੂੰ ਆਪਣੇ ਘਰ ਨੂੰ ਆਣ ਕੇ ਬਹੋ ਵੀ ਤੂੰ ਬੰਦਾ ਰੱਖਿਆ ਤੈਨੂੰ ਕੀ ਫਾਇਦਾ ਗਾੜੀ ਗਾੜੀ ਦੱਸਣ ਦਾ ਪੁੱਛਣ ਦਾ, ਆਪੇ ਕਰ ਲੂਗਾ। ਕਦੀ ਮੇਰੀ ਵੱਲ ਨੂੰ ਆ ਜਾਂਦਾ, ਇੰਨੇ ਪੈਸੇ ਦੇ ਦਈਏ ਉਹਨੂੰ, ਉਹਦਾ ਨਿਆਣਾ ਨਿੱਕਾ ਜਿਹਾ ਵਾ, ਉਹਨੂੰ ਲੀੜੇ ਲੈ ਕੇ ਦੇਣੇ ਆ, ਉਹਨੂੰ ਉਹ ਦੇਣਾ ਜੇ ਦੇਣਾ, ਬਸ ਇਹੋ ਹੀ ਕੁਛ। ਅਜੇ ਤੇ ਮੈਂ ਗੱਲ ਕਰਨੀ ਆ, ਇਹ ਮੈਂ ਕਰਦੀ ਆ ਨਾ ਹੁਣ। ਚੰਗਾ ਫਿਰ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਆ ਗਿਆ?
ਫੋਨ ਆ ਗਿਆ ਭੈਣ ਦਾ, ਕਵਲਜੀਤ ਦਾ।
ਤੂੰ ਲਾਇਆ ਕਿ ਉਧਰੋਂ ਆਇਆ?
ਹਾਏ ਹਾਏ, ਹੁਣ ਕਿਹੜੇ ਪੈਸੇ ਲੱਗਣੇ ਆ, ਇਧਰੋਂ ਲਾਉਣ ਦੇ ਜਾਂ ਉਧਰੋਂ ਲਾਉਣ ਦੇ, ਕਿਤੇ ਹੀ ਆ ਗਿਆ ਸਹੀ, ਮੈਂ ਹੀ ਲਾਇਆ ਸੀਗਾ।
ਚੱਲ ਚੰਗਾ ਹੋ ਗਿਆ, ਰਾਜੀ ਬਾਜੀ ਠੀਕ ਠਾਕ ਵਾ?
ਹਾਂ ਠੀਕ ਠਾਕ ਵਾ ਸਾਰੇ।
ਵਧਾਈਆਂ ਬਣ ਗਈਆਂ ਤੇਰੇ ਵੱਲ।
ਸ਼ੁਕਰ ਆ। ਕਾਹਦੀਆਂ ਵਧਾਈਆਂ?
ਹੈਂ?
ਹਰਜੀਤ ਦਾ ਫੋਨ ਆਇਆ ਵਾ? ਜੋਬਨ ਦਾ ਫੋਨ ਆਇਆ ਬਾਹਰੋਂ?
ਨਹੀਂ ਨਹੀਂ ਨਹੀਂ, ਫੋਨ ਤੇ ਚੱਲ ਉਹਨਾਂ ਦਾ ਸ਼ਾਮ ਨੂੰ ਆਉਣਾ ਵਾ।
ਹਾਂ, ਹੂੰ।
ਉਹ ਮਹਿੰਗੇ ਨਾ ਹੋ ਗਈ ਗੱਲ ਪੱਕੀ, ਪੱਕਾ ਰੱਖ ਲਿਆ।
ਹਾਏ ਹਾਏ ਰੱਬਾ, ਕੀ ਤੁਹਾਡੀ ਗੱਲ ਵਾ?
ਕਿਉਂ
ਪਤਾ ਨਹੀਂ ਮੈਂ ਕਿਹਾ ਕਿੱਡੀ ਕੁ ਖੁਸ਼ਖਬਰੀ ਬਾਹਰੋਂ ਲੈ ਆਏ, ਮਹਿੰਗਾ ਹੀ ਟਲ ਤੇ ਚੜਾਤਾ। ਮੈਂ ਅੱਗੇ ਵੀ ਤੁਹਾਨੂੰ ਆਖਿਆ।
ਦਵਿੰਦਰ, ਬੰਦੇ ਲੱਭਦਾ ਨਹੀਂ ਬਾਹਰ ਕਿਤੇ ਵੀ, ਬੰਦਾ ਨਹੀਂ ਕੋਈ ਆਉਂਦਾ ਕਿਸੇ ਦੇ ਪੱਠੇ ਪਾਉਣ।
ਹਾਂ,
ਹੁਣ ਆਂਦੇ ਆ ਵੀ ਬਸ ਅਸੀਂ ਜਾਂਦੇ ਆ ਉੱਥੇ ਜਾਂਦੇ ਉੱਥੇ ਜਾਂਦੇ, ਦਿਹਾੜੀ ਸਾਨੂੰ ਵਾਧੂ ਮਿਲਦੀ ਆ। ਉਹ ਪੱਕੀ ਗੱਲ ਹੋ ਗਈ ਸਗੋਂ ਸਵੇਰੇ ਆਇਆ ਕਰਨਾ।
ਤੇ ਉਹ ਤੇ ਨਹੀਂ ਉੱਥੇ ਜਾਂਦੇ ਉੱਥੇ ਜਾਂਦੇ ਏਦਾਂ ਹੀ ਤੁਹਾਡੇ ਵਰਗਿਆਂ ਨੂੰ ਭਰਮਾਉਂਦੇ ਆ ਬੰਦੇ ਕੰਮ ਵਾਲੇ ਵੀ ਵੱਧ ਤੋਂ ਵੱਧ ਦੱਸਾਂਗੇ। ਹੁਣ
ਉਹ ਮੈਨੂੰ ਆਂਦਾ ਵੀ ਮਿਲਦਾ ਹੀ ਕਿਤੇ ਨਹੀਂ ਬੰਦਾ। ਮੈਂ ਕਿਹਾ ਮੈਂ ਕਿਹਾ ਉਹ ਤਾਂ ਮੈਨੂੰ ਪਤਾ ਵੀ ਨਹੀਂ ਮਿਲਣ ਡਿਆ ਬੰਦਾ ਕਿਤੇ ਵੀ।
ਹੁਣ ਹੋ ਗਈ ਤਿੰਨ ਚਾਰ ਹਜ਼ਾਰ ਚ ਗੱਲ ਪੱਕੀ?
ਹੈ
ਤਿੰਨ ਚਾਰ ਹਜ਼ਾਰ ਚ ਮੈਂ ਗੱਲ ਹੋ ਗਈ ਪੱਕੀ?
ਨਹੀਂ, ਦਸ ਹਜ਼ਾਰ ਰੁਪਏ ਉਹਨੇ ਮੰਗਿਆ ਤੇ ਮੈਂ ਕਿਹਾ ਠੀਕ ਆ ਓਕੇ। ਲੈ
ਮਹਾਰਾਜ
ਉਹ ਜ਼ਿਆਦੇ ਕਹਿਤੇ ਆ।
ਨਹੀਂ ਥੋੜੇ ਆਖੇ ਆ, ਜਿਆਦੇ ਆਖਣੇ ਸੀ।
ਹਾਂ
ਜਿਹਨੇ ਦਸ ਮੰਗਿਆ ਸੀ ਤੁਸੀਂ ਕਮ ਸੇ ਕਮ ਵੀਹ ਹਜ਼ਾਰ ਤੇ ਕਰਦੇ ਉਹਦੇ ਵਾਸਤੇ, ਵਿਚਾਰੇ ਵਾਸਤੇ ਗਰੀਬ ਵਾ, ਤੁਰ ਕੇ ਆਉਂਦਾ ਏਡੀ ਦੂਰੋਂ, ਨਿੱਕਾ ਜਿਹਾ ਉਹਦਾ ਨਿਆਣਾ ਵਾ।
ਲੈ ਉਹ ਯਾਰ ਗੱਲ ਸਿੱਧੀ ਦੱਸ, ਗੱਲ ਕੀ?
ਹੱਦ ਹੋ ਗਈ। ਗੱਲ ਇਹ ਹੋਈ ਵੀ ਦਸ ਹਜ਼ਾਰ ਰੁਪਈਆ ਮੈਂ ਨਾ ਖਵਾਉਂਦਾ ਵਾ, ਤੁਸੀਂ ਹੱਦ ਕਰੀ ਜਾਂਦੇ ਆ।
ਆਉਂਦਾ ਵੀ ਦਵਿੰਦਰ ਕੱਖ ਨਹੀਂ ਨਾ।
ਸਭ ਕੁਝ ਹੀ ਆਉਂਦਾ ਵਾ। ਲਿਆ ਫੜਾ ਮੈਨੂੰ ਦਸ ਹਜ਼ਾਰ ਰੁਪਈਆ, ਮੈਂ ਤੈਨੂੰ ਪੰਜ ਚੀਜ਼ਾਂ ਦੀ ਲਿਆ ਦਿੰਨੀ ਆ। ਕਿਹੜੀ ਚੀਜ਼ ਚਾਹੀਦੀ ਆ?
ਉਹਦੇ ਮੀ ਉਹਨੇ ਇਹ ਆ ਵੀ ਮਹੀਨਾ ਨੇ ਕੰਮ ਵੀ ਸਾਡਾ ਹੀ ਕਰਨਾ। ਹੁਣ ਪੈਲੀਆਂ ਬੰਨਿਆਂ ਦਾ ਵੀ ਗੜੀ ਕਰਨਾ ਹੀ ਉਹਨੇ, ਕਣਕਾਂ ਬੀਜਣੀਆਂ ਵਾ, ਟਰੈਕਟਰ ਚਲਾਉਣਾ ਵਾ। ਮੈਂ ਉਹਨਾਂ ਸਾਰੀ ਗੱਲ ਕਰ ਲਈ ਆ।
ਅਸੀਂ ਕਿਹੜੇ ਪਿੰਡ 'ਚ ਵਾਂ?
ਨਹੀਂ ਮੈਂ ਉਹਨੂੰ ਇਹ ਵੀ ਗੱਲ ਕਰ ਲਈ ਆ, ਮੈਂ ਕਿਹਾ ਕਿਤੇ ਵੇਲੇ ਕਿ ਵੇਲੇ ਇੱਥੇ ਘਰ ਵੀ ਹੱਥ ਪੜੱਥ ਪਵਾ ਦੀ।
ਕੋਈ ਗੱਲ ਨਹੀਂ, ਐਡੇ ਮੈਨੂੰ ਪ- ਫੁੱਲੀਆਂ ਨਾ ਪਾਓ।
ਲੈ
ਸਾਡਾ ਕਿਹੜਾ ਪਿੰਡ 'ਚ ਘਰ ਵਾ ਵੀ ਪਿੰਡ ਦੇ ਵਿੱਚੋਂ ਰੇਹੜੀ ਲੱਦਣੀ ਆ ਗੋਹੇ ਜੇ ਵਾਲਾ ਟੋਕਰਾ ਤੇ ਕਿੱਥੇ ਪਿੰਡੋਂ ਬਾਹਰ ਰੂੜੀਆਂ ਤੇ ਖੜਨਾ ਜਾ ਕੇ।
ਅਸੀਂ ਤੇ ਉਹ ਨੱਕ ਨੂੰ ਲਾ ਕੇ ਗਲ ਨਾਲ ਲਾਉਣ ਵਾਲੀ ਗੱਲ ਆ, ਉੱਥੋਂ ਚੁੱਕ ਕੇ ਉੱਥੇ ਸੁੱਟ ਦਿੰਦਾ ਵਾ। ਤੁਸੀਂ ਤੇ ਮੈਂ ਨਹੀਂ ਪੈਸਿਆਂ ਨੂੰ ਸਮਝਿਆ ਹੀ ਕੱਖ ਨਹੀਂ, ਨਿਆਣਿਆਂ ਨੂੰ ਪੁੱਛ ਕੇ ਵੇਖੋ ਕਿੱਦਾਂ ਕਮਾਈਆਂ ਹੁੰਦੀਆਂ।
ਉਹ ਚੱਲ ਅੱਛਾ, ਕੋਈ ਗੱਲ ਨੀ ਗੀ, ਆਪਣੀ ਜਾਨ ਤੇ ਸੌਖੀ ਰਹੂਗੀ, ਗੱਲ ਹੀ ਕੋਈ ਨੀ ਗੀ।
ਜਾਨ ਸੌਖੀ ਰੱਖੋ ਤੇ ਨਿਆਣਿਆਂ ਦੀ ਭਾਵੇਂ ਬਾਹਰ ਟੰਗੀ ਹੋਵੇ ਜਾਨ, ਜਿਨ੍ਹਾਂ ਨੇ ਮੁੜ ਕੇ ਕਿਤੇ ਪੈਸੇ ਦਾ ਮੂੰਹ ਵੇਖਣਾ ਇੰਨੀ ਗੁਲਾਮੀ ਕਰਕੇ, ਤੇ ਨਾਲੇ ਵਿਛੋੜਾ ਵਾਧੂ ਦਾ। ਇਹਨੇ ਤਾਂ ਸਵੇਰੇ ਉਹਨਾਂ ਨੇ ਦੁਕਾਨ ਨੂੰ ਮਜੇ ਨਾਲ ਆਪਣੇ ਘਰ ਨਿਆਣਿਆਂ 'ਚ, ਇਹਨੇ ਤੇ ਦੋ ਚਾਰ ਹਜ਼ਾਰ
ਤੇ ਮਨਾ ਕਰਦਾ ਮੈਂ ਮਨਾ ਕਰਦਾ ਫਿਰ ਉਹਨੂੰ ਮਨਾ ਕਰਦਾ।
ਮਨਾ ਕਰਨ ਦੀ ਤੇ ਮੈਂ ਗੱਲ ਹੀ ਨਹੀਂ ਕੀਤੀ। ਤੁਸੀਂ ਉਹਨੇ ਦਸ ਮੰਗਿਆ, ਤੁਸੀਂ ਦਸ ਹੀ ਕਹਿਤਾ, ਤੁਸੀਂ ਤਿੰਨ ਚਾਰ ਪੰਜ ਛੇ ਹਜ਼ਾਰ ਦੀ ਗੱਲ ਕਰ ਲੈਂਦੇ।
ਹਾਂ ਹਾਂ ਉਹ ਯਾਰ ਮੇਰੇ ਕੋਲ ਹੀ ਵਾਰੇ ਨਹੀਂ ਆਇਆ ਜਾਂਦਾ।
ਅਸੀਂ ਭਲਾ ਕਦੀ ਬੰਦੇ ਰੱਖੇ ਸੀ ਪਿੰਡ? ਆ ਹੁਣ ਮੇਰੇ ਨਾਲ ਕਵਲ ਵੀ ਗੱਲ ਕਰਨ ਡਈ ਆ, ਆਂਦੀ ਭੈਣ ਜੀ ਵਾਕਿਆ ਹੀ ਬੰਦਾ ਭਾਜੀ ਨੇ ਰੱਖਿਆ, ਤੂੰ ਆਂਦੀ ਫਿਰ ਦਿਵਾਲਿਓ ਨਹੀਂ ਪਰਾਂ ਉਰਾਂ ਹੁੰਦਾ। ਆਂਦੀ ਆਪਾਂ ਕਿਹੜੇ ਪਿੰਡ ਬੰਦੇ ਨਹੀਂ ਰੱਖਦੇ, ਕੰਮ ਵਾਲੇ ਸਾਡੇ ਘਰ ਦੇ ਰੱਖਦੇ ਹੁੰਦੇ ਸੀ ਤੇ ਕਿਤੇ ਕੋਈ ਗੱਲ ਹੀ ਨਹੀਂ।
ਓਏ ਉਦੋਂ ਸਮਾਂ ਹੋਰ ਹੀ, ਗਾੜੀ ਮਹਿੰਗਾਈ ਵੱਧ ਗਈ ਹੁਣ।
ਪੱਠੇ ਲੈਣ ਉਹਨਾਂ ਨੇ ਪੱਠੇ ਪਾਉਣੇ ਆਉਣਾ ਤੇ ਜਾਣ ਲੱਗਿਆ ਉਹਨਾਂ ਨੇ ਪੱਠੇ ਦੀ ਪੰਡ ਲੈ ਜਾਣੀ ਇੱਕ, ਤੇ ਚੱਲ ਮੇਰੇ ਭਾਈ ਰੋਟੀ ਖਾ ਜਾਣੀ, ਚਾਹ ਪੀ ਜਾਣੀ ਤੇ ਵਾਹਗੁਰੂ ਆਖ ਕੇ ਤੇ ਕਿਤੇ ਸੀਸਾਂ ਦਿੰਦੇ ਅਗਲੇ ਘਰ ਤੱਕ ਜਾਂਦੇ ਹੁੰਦੇ ਸੀ।
ਤੇ ਹੁਣ ਇਹਦੇ ਕਿਹੜੇ ਡੰਗਰ ਰੱਖਿਆ ਵੀ ਇਹਨੇ ਸਾਡੇ ਪੱਠੇ ਲੈ ਜਾਣੇ ਇੱਥੋਂ ਪਾ ਕੇ?
ਤੇ ਪੱਠੇ ਤੇ ਨਾ ਪਾਊਗਾ, ਪੈਸੇ ਘੱਟ ਕਰਨੇ ਸੀ।
ਓਏ ਉਦੋਂ ਪੈਸੇ ਘੱਟ ਹੀ, ਹੁਣ ਸਮਾਂ ਜਿਹੜਾ ਵਾ ਬਦਲ ਗਿਆ ਵਾ। ਮੈਂ ਤੈਨੂੰ ਦਵਾਈ ਦੇ ਨਹੀਂ।
ਤੇ ਹੁਣ ਉੱਥੇ ਬੰਦੇ ਹੈ ਨਹੀਂਗੇ ਤੇ ਜਾਂ ਉੱਥੇ ਮਰ ਗਏ ਆ, ਪਿੰਡ ਵਾਲੇ ਮਰ ਗਏ ਵੀ ਉੱਥੇ ਬੰਦਾ ਹੀ ਕੋਈ ਨਾ ਡੰਗਰ ਤੇ ਨਾ ਕੋਈ ਬੰਦਾ ਹੀ ਆ ਉੱਥੇ।
ਓਏ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਨਹੀਂ ਕਰੀਦੀਆਂ, ਬੰਦਾ ਕੋਈ ਲੱਭਦਾ ਨਹੀਂਗਾ।
ਬੰਦਾ ਉੱਥੇ ਵੀ ਉਹਨਾਂ ਨੇ ਰੱਖਿਆ ਵਾ ਸੱਤ ਹਜ਼ਾਰ ਤੇ ਬੰਦਾ ਹੀ ਉਹ, ਰੋਟੀ ਪਾਣੀ ਚਾਹ ਪਾਣੀ ਸਭ ਕੁਛ। ਦਿਹਾੜੀ ਤੇ ਮਿਲ ਜੂਗੀ ਨਾ ਮਹੀਨੇ ਦੀ, ਤੇ ਮਹੀਨੇ ਦੀ ਦਿਹਾੜੀ ਸਾਰੇ ਦਿਨ ਕੰਮ ਨਹੀਂ ਮਿਲਣਾ, ਇਹ ਤੇ ਪੱਕਾ ਕੰਮ ਆ।
ਚਲੋ ਵਧੀਆ ਹੋ ਗਿਆ, ਜੋ ਮੈਂ ਕਰ ਦਿੱਤਾ ਨਾ ਮੈਂ ਠੀਕ ਕਰ ਦਿੱਤਾ। ਚੰਗਾ ਮੈਂ ਰੌਲਾ ਪਾਈ ਜਾਂਦਾ।
ਕਦੀ ਮੀਂਹ ਪੈ ਗਿਆ, ਕਦੀ ਕੁਛ ਹੋ ਗਿਆ, ਉਹ ਦਿਹਾੜੀ ਉਹ ਨਹੀਂ ਮਿਲਣੀ।
ਇਹ ਕਲਾਮਾਂ ਮੇਰੇ ਗਾੜੀ ਨਾ ਪੜ, ਚੰਗਾ ਜਾ ਰਮਾਨ ਨਾਲ ਬਹਿ ਜਾ।
ਚਲੋ ਠੀਕ ਆ, ਮੈਂ ਨਹੀਂ ਤੁਹਾਨੂੰ ਕੁਛ ਵੀ ਆਂਦੀ, ਜੋ ਕਰਤਾ ਨਾ ਤੁਸੀਂ ਠੀਕ ਕਰ ਦਿੱਤਾ ਵਾ। ਸਬਜ਼ੀ ਮਾੜੀ ਜੀ ਕੱਚੀ ਆ, ਜਰਾ ਕੁ ਤੱਕ ਗੈਸ ਬੰਦ ਕਰ ਦਿਓ ਤੇ ਮੈਂ ਧਾਰ ਕੱਢ ਲਿਆਵਾਂ।
ਧਾਰ ਨਹੀਂ ਚੱਲੀ ਆ?
ਤੇ ਧਾਰ ਕੱਢਣੀ ਨਹੀਂ
ਤੇ ਜੇ ਕੱਢਣੀ ਸੀ ਤੇ ਤੂੰ ਦਸ ਮਿੰਟ ਪਹਿਲਾਂ ਕੱਢ ਲੈਂਦੀ। ਚੱਲ ਮਹਿੰਗੇ ਨੂੰ ਵੀ ਘੁੱਟ ਕੇ ਗਲਾਸ ਦੁੱਧ ਦਾ ਦੇ ਦਿੰਦੇ ਆਪਾਂ।
ਦੁਪਹਿਰੇ ਹੀ ਨਾ ਧਾਰ ਕੱਢ ਲੈਂਦੀ ਮਹਿੰਗੇ ਦਾ ਕਰਕੇ ਮੈਂ।
ਤੇ ਦੱਸ ਹੁਣ ਦੁਪਹਿਰ ਦਸ ਮਿੰਟ ਹੋਏ ਅਜੇ ਉਹਨੂੰ ਗਏ ਨੂੰ।
ਆਹੋ ਤੇ ਕੋਈ ਨਹੀਂ, ਅਜੇ ਮੈਂ ਕਿਹੜੀ ਕੱਢ ਲੈਣ ਲੱਗੀ, ਤੇ ਮੈਂ ਚੱਲੀ ਆ ਤੇ ਜਾ ਕੇ ਵੇਖੂੰਗੀ ਚਾਖੂੰਗੀ ਵੀ ਕੀ ਕੰਮ ਕਰਕੇ ਗਿਆ ਕੀ ਨਹੀਂ। ਮੈਂ ਕਿਹੜੀ ਜਾਂਦਿਆਂ ਗਾੜੀ ਵਿਆਹ ਚੱਲੀ ਆ, ਨੋ ਸੱਜਰ ਸੂਈ ਆ, ਜਾਂ ਕੱਟਾ ਛੱਡਣਾ ਕੱਟੀ ਛੱਡਣੀ, ਕਈ ਦੋ ਤਿੰਨ ਡੰਗਰ ਵਾ ਗਾੜੀ ਕਿਤੇ ਹੈ ਵਾ। ਨਾਲੇ ਤੇ ਦੁੱਧ ਮੈਂ ਰਿੰਪੀ ਨੂੰ ਦੇਣਾ ਅੱਜ,
ਰਿੰਪੀ ਨੂੰ ਦੇਣਾ?
ਤੈਨੂੰ ਮਹਿੰਗੇ ਦਾ ਹੀ ਫਿਕਰ ਪਿਆ ਰਹਿੰਦਾ। ਮਹਿੰਗੇ ਦਾ ਮੈਂ ਮੈਂ ਹੀ ਬੰਨ੍ਹਣਾ ਉਹਦੇ ਘਰ ਜਾ ਕੇ।
ਨਹੀਂ, ਰਿੰਪੀ ਨੂੰ ਦੇਣਾ ਦੁੱਧ ਤੂੰ? ਨਹੀਂ, ਰਿੰਪੀ ਨੂੰ ਦੇਣਾ ਤੂੰ ਦੁੱਧ?
ਹਾਏ
ਘਰ ਤੇ ਤੇਰੇ ਨਾਲ ਲੜ ਕੇ ਗਏ ਆ ਤੇ ਰਿੰਪੀ ਨੂੰ ਦੁੱਧ ਦੇਣ ਤੁਰ ਪਾ।
ਓ ਬਾਬਾ, ਜਦੋਂ ਉਹਨਾਂ ਦੀਆਂ ਮੱਝਾਂ ਸੂੰਦੀਆਂ ਸਾਡੇ ਘਰ ਦੁੱਧ ਦੇ ਕੇ ਜਾਂਦੀਆਂ, ਸਾਡੇ ਘਰ ਤੁਹਾਨੂੰ ਪਤਾ ਸਾਰਾ ਵੀ ਰਿਵਾਜ ਵਾ, ਤੇ ਜੇ ਉਹ ਲੜ ਕੇ ਗਈ ਆ ਤੇ ਉਹ ਦੁੱਧ ਤੁਹਾਨੂੰ ਦੇਣਾ ਹੀ ਪੈਣਾ ਵਾ।
ਕਿ ਆੜ ਵਾ ਕੋਈ?
ਆੜ ਵੀ ਹੁੰਦਾ ਹੀ ਆ ਕੇ, ਤੇ ਨਾਲੇ ਲੜਦੇ ਹੀ ਰਹਿਣਾ ਵਾ, ਗੁੱਸੇ ਹੀ ਰਹਿਣਾ ਵਾ, ਆਨੇ ਬਹਾਨੇ ਜਾ ਕੇ ਏਦਾਂ ਹੀ ਬੰਦਾ ਕੂਕਾ ਪੈਂਦਾ ਵਾ।
ਉਹ ਤੇ ਕੰਮ ਸੋਹਣਾ ਕੀਤਾ ਨਾ ਉਹਨਾਂ ਨੇ ਸਾਡਾ, ਭਈਆ ਤੇ ਭਜਾਇਆ ਨਹੀਂ ਉਹਨਾਂ ਨੇ ਸਾਡਾ।
ਕੀ ਕਰ ਦਿੱਤਾ? ਚੱਲ ਸਾਨੂੰ ਬੰਦਾ ਮਿਲ ਗਿਆ ਨਾ, ਨਾਲੇ ਸੋਹਣੇ ਪੈਸੇ ਕੀਤੇ ਤੂੰ ਵੀ ਉਹਦੇ ਨਾਲ।
ਇਹਨੇ ਮੈਂ ਨਾ ਜਨਾਨੀ ਨੇ ਹਟਣਾ ਹੀ ਨਹੀਂ, ਟਰੇ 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 ਕਰਨੋਂ ਹਟਦੀ ਨਹੀਂ ਇਹ।
ਕੋਠੇ 'ਚ ਹੋ ਗਏ ਆ ਜਾਪਦੇ। ਮੀਂਹ ਪਿਆ ਹੀ ਬੜਾ ਵਾ ਤੇ ਕੋਠੇ ਤੇ ਚੋ ਹੀ ਜਾਣੇ। ਗੋਪੀ,
ਹਾਂਜੀ।
ਪਾਣੀ ਲਿਆਈ।
ਲਿਆਉਣੀ ਆ।
ਕਿੰਨੇ ਕਿੱਥੇ ਸਮਾਨ ਰੱਖਿਆ ਹੋਊਗਾ? ਮੇਰਾ ਤਾਂ ਸਾਰਾ ਹੀ ਭਿੱਜਾ ਪਿਆ ਵਾ।
ਹੈਲੋ।
ਕੋਠੇ ਚੋ ਕੇ ਜਾਂਦੇ ਹਨਾ?
ਆਹੋ, ਕੋਠੇ ਤੇ ਵਾਹਵਾ ਚੋ ਗਏ।
ਤੇ ਫਿਰ ਮੀਂਹ ਬੜਾ ਪਿਆ ਨਾ।
ਹਾਂ, ਮੈਂ ਤੇ ਫਿਰ ਮੀਂਹ ਵਰਦੇ ਚ ਉੱਪਰ ਜਾ ਕੇ ਨਾ ਉਹ ਤੇੜਾਂ ਚੜੀਆਂ ਵਾ, ਉਹ ਪੂਰ ਕੇ ਆਈ ਹੱਥਾਂ ਨਾਲ ਹੀ।
ਹਾਂ, ਉਹ ਜ਼ਿਆਦਾ ਪਾਟੀਆਂ ਤੇੜਾ।
ਆਹੋ, ਤੇੜਾਂ ਜ਼ਿਆਦਾ ਪਾਟੀਆਂ, ਫਿਰ ਹਟਿਆ ਥੋੜਾ ਜਿਹਾ।
ਖਿਆਲ ਹੀ ਰਿਹਾ, ਨਹੀਂ ਥੋੜ੍ਹੀ ਥੋੜ੍ਹੀ ਮਿੱਟੀ ਪਾ ਦੇਣੀ ਸੀ ਤੇੜਾਂ 'ਚ।
ਹਾਂ।
ਹੂੰ ਸਮਾਨ ਤੇ ਭਿੱਜ ਗਿਆ ਜਾਪਦਾ ਸਰ।
ਨਹੀਂ, ਓਦਾਂ ਕੀਤਾ ਮੈਂ ਆਸੇ ਪਾਸੇ ਕਰ ਲਿਆ ਸੀਗਾ।
ਹੂੰ
ਉਹ ਸਮਾਨ ਆਪਣੇ ਹੈ ਵੀ ਕਿਤੇ ਕਿੰਨਾ ਕੁ।
ਚੱਲ ਜਿੰਨਾ ਵੀ ਹੈਗਾ ਭਿੱਜ, ਉਹ ਤੇ ਮੈਨੂੰ ਲੱਗਦਾ ਭਿੱਜ ਹੀ ਗਿਆ।
ਹਾਂ। ਨਹੀਂ, ਬਚਾਅ ਹੋ ਗਿਆ, ਮੈਂ ਪਾਸੇ ਆਸੇ ਪਾਸੇ ਕਰਦੀ ਰਹੀ ਹਾਂ ਸਾਰੇ, ਮੀਂਹ 'ਚ ਨਹੀਂ ਮੈਂ ਬੈਠੀ।
ਹੂੰ
ਹਾਂ, ਤੇ ਗੁਰਵਰ ਵੀ ਬਾਹਰ ਮੀਂਹ 'ਚ ਹੀ ਖੇਡਦਾ ਰਿਹਾ।
ਖੇਡਦਾ ਰਿਹਾ, ਮੀਂਹ 'ਚ ਭਿੱਜਦਾ ਰਿਹਾ।
ਹਾਂ, ਭੇਜਦਾ ਰਿਹਾ, ਉਹਨੂੰ ਤੇ ਮਜ਼ਾ ਹੀ ਬੜਾ ਆਉਣ ਡਿਆ ਸੀ ਮੀਂਹ ਆਉਣ ਡਿਆ ਸੀ।
ਨਹੀਂ ਨਾ, ਉਹ ਮੁੜ ਕੇ ਬਿਮਾਰ ਹੋ ਗਿਆ ਤੇ ਫਿਰ ਪੈਸੇ ਕਿੱਥੋਂ ਲਾਉਣੇ ਉੱਤੇ?
ਚੱਲ ਗਰਮੀ ਕਿੱਥੇ ਨਹੀਂ ਬਿਮਾਰ ਹੁੰਦਾ।
ਹੋ ਜਾਂਦਾ, ਨਿਕਲ ਪੈਂਦੇ ਨਾ ਪਾਣੀ ਨਾਲ, ਮੀਂਹ ਦੇ ਪਾਣੀ ਨਾਲ ਨਿੱਕੇ ਨਿੱਕੇ ਦਾਣੇ ਜਿਹੇ ਸਰੀਰ ਦੇ ਨਿਕਲ ਜਾਂਦੇ ਉਹਦੇ।
ਆ ਨਹੀਂ, ਬਾਅਦ ਚ ਤੇ ਹਟਾ ਤਾ ਸੀ ਉਹਨੂੰ ਮੈਂ, ਤੇ ਥੋੜਾ ਚਿਰ ਫਿਰ ਖੇਡਿਆ।
ਹੂੰ
ਹੁਣ ਸੌਂ ਗਿਆ ਵਾ।
ਅਹ
ਹਾਂ।
ਮੈਂ ਨਾ ਅੱਜ ਸਰਦਾਰਾਂ ਕਰ ਕਰ ਆਇਆ ਗੱਲ ਪੱਕੀ।
ਅੱਛਾ।
ਹੂੰ ਹਾਂ, ਹੋ ਗਈ।
ਹੋ ਗਈ ਪੱਕੀ ਗੱਲ ਫਿਰ? ਕੀ ਕਹਿੰਦੇ ਫਿਰ ਲੈਣਾ ਦੇਣਾ?
ਉਹ ਨਹੀਂ, ਮੈਂ ਦਸ ਹਜ਼ਾਰ ਰੁਪਈਆ ਮੰਗਿਆ ਤੇ ਕਹਿੰਦੇ ਦਸ ਹੀ ਦੇ ਦਾਂਗੇ।
ਅੱਛਾ।
ਹੂੰ
ਉਸੇ ਵੇਲੇ ਮੰਗ ਗਏ, ਮੰਨ ਗਏ?
ਆਹੋ, ਮੈਂ ਕਿਹਾ ਮੈਂ ਕਿਹਾ ਪਤਾ ਨਹੀਂ ਮੰਨਣਾ ਕਿ ਨਹੀਂ ਮੰਨਣਾ। ਮੈਂ ਪਹਿਲਾਂ ਪੁੱਛਿਆ ਸੀ, ਤੁਸੀਂ ਦੱਸੋ।
ਹਾਂ।
ਆਂਦੇ ਨਹੀਂ, ਤੂੰ ਦੱਸ ਤੂੰ ਕੀ ਲੈਣਾ। ਮੈਂ ਦਸ ਮੰਗਿਆ, ਉਹਨੇ ਸਰਦਾਰ ਨੇ ਉਸੇ ਵੇਲੇ ਨਾ ਕਰਤੀ, ਉਹ ਹਾਂ ਕਰਤੀ।
ਅੱਛਾ।
ਹੂੰ
ਚਲੋ ਵਧੀਆ ਹੀ ਹੋਇਆ ਵਾ। ਤੇ ਪਰ ਇਹ ਆ, ਜੇ ਹੁਣ ਆਪਾਂ ਮਹੀਨੇ ਦਾ ਕਰ ਲਿਆ ਤੇ ਜਿਹੜਾ ਆਪਾਂ ਤੇ ਰੋਜ਼ ਦੇ ਪੈਸੇ ਵਰਤਣੇ ਹੁੰਦੇ ਆ।
ਨਹੀਂ, ਮੈਂ ਕੀਤੀ ਸੀ ਗੱਲ ਉਹਦੇ ਨਾਲ।
ਹਾਂ।
ਮੈਂ ਕਿਹਾ ਸਰਦਾਰਾ ਵੀ ਸਾਨੂੰ ਵੀ ਐਡਵਾਂਸ ਰੋਜ਼ ਜੋ ਜੋ ਕਮਾਉਣਾ ਉਹੀ ਖਾਣਾ, ਅਤੇ ਤੂੰ ਸਾਨੂੰ ਐਡਵਾਂਸ ਦੇ ਦੇ, ਤੂੰ ਮੇਰੀ ਤਨਖਾਹ ਚੋਂ ਕੱਟ ਲਿਆ ਕਰੀਂ।
ਆਹੋ। ਅੱਛਾ।
ਮੈਨੂੰ ਕਹਿੰਦਾ ਜ਼ਿਆਦਾ ਨਾ ਮੰਗ ਲਈ ਕਿਤੇ ਇਹ। ਮੈਂ ਨਹੀਂ, ਜ਼ਿਆਦਾ ਮੈਂ ਕੀ ਕਰਨੇ ਆ।
ਹਾਂ।
ਅਤੇ ਕਹਿੰਦਾ ਕੋਈ ਨਹੀਂ, ਦੇ ਦਿਆ ਕਰਾਂਗੇ।
ਹਾਂ।
ਆਹ ਅੱਜ ਦੇ ਦਿੱਤੇ ਨੇ ਇੱਕ ਸੌ ਰੁਪਈਆ ਦਿੱਤਾ ਅਤੇ ਇੱਕ ਸੌ ਵੀਹ ਦਸ ਵੀਹ ਰੁਪਈਏ ਦਿੱਤੇ ਉਹਦੇ ਵਾਸਤੇ, ਗੁਰਵਰ ਵਾਸਤੇ।
ਅੱਛਾ।
ਅਤੇ ਮੈਂ ਕੁਛ ਲਿਆਂਦਾ ਨਹੀਂ ਅੱਜ, ਥੱਕਿਆ ਬੜਾ ਸੀ ਮੇਰਾ, ਫਿਰ ਦੁਕਾਨ 'ਤੇ ਜਾਣ ਨੂੰ ਨਾ ਦਿਲ ਨਹੀਂ ਕੀਤਾ, ਕਿਉਂਕਿ ਮੈਂ ਪਹਿਲਾਂ ਠੇਕੇਦਾਰ ਨਾਲ ਮੈਂ ਦਿਹਾੜੀ ਲਾਈ, ਫਿਰ ਇੱਥੇ ਵੀ ਕੰਮ ਕੀਤਾ ਅਤੇ ਮੇਰਾ ਮੰਦਾ ਹਾਲ ਹੀ, ਸਰੀਰ ਬੜਾ ਟੁੱਟਣ ਭੱਜਣ ਡਿਆ ਸੀ।
ਚਲੋ ਉੱਦਾਂ ਵੀ ਚੰਗਾ ਕੀਤਾ ਵਾ ਵੀ ਜੇ ਅੱਜ ਵੀ ਗੁਰਵਰ ਨੂੰ ਚੀਜ਼ ਲਿਆ ਦਿੰਦੇ ਨਾ, ਫਿਰ ਉਹਨੂੰ ਆਦਤ ਬਣ ਜਾਣੀ ਸੀ ਤੇ ਉਹਨੇ ਕੱਲ੍ਹ ਨੂੰ ਫੇਰ ਮੰਗਣੇ ਸੀਗੇ।
ਆਹ ਰੋਜ਼ ਨਿਆਣਾ ਵਾ, ਉਹਨਾਂ ਨੇ ਫਿਰ ਜਿੱਦੇ ਪੈ ਜਾਇਆ ਕਰਨਾ ਸੀ।
ਆਹੋ, ਤੇ ਫੇਰ ਕੱਲ੍ਹ ਨੂੰ ਅਗਲੇ ਨੇ ਕਿਸੇ ਨੇ ਨਾ ਦਿੱਤੇ ਤੇ ਫੇਰ ਕਿੱਥੋਂ ਪੂਰੀ ਲੱਥਣੀ ਆਪਣਾ।
ਆਹੋ।
ਇੱਦਾਂ ਕਰਿਓ ਵੀ ਤਿੰਨ ਚਾਰ ਦਿਨ ਠਹਿਰ ਕੇ ਨਾ ਫੇਰ ਲਿਆ ਕੇ ਦਿਓ ਚੀਜ਼ ਉਹਨੂੰ, ਫਿਰ ਉਹਦੀ ਆਦਤ ਨਾ ਨਾ ਬਣੂਗੀ।
ਨਹੀਂ ਹਫ਼ਤਾ ਤਿੰਨ ਚਾਰ ਦਿਨ ਨਹੀਂ, ਹਫ਼ਤਾ ਪੰਦਰਾਂ ਦਿਨ ਲਿਆ ਕੇ ਦਿਆ ਕਰਨੀ।
ਆਹੋ। ਆ ਫਿਰ ਜੇ ਨਿਆਣਾ ਮੰਗਦਾ ਨਾ, ਫਿਰ ਆਪਣੇ ਦਿਲ ਨੂੰ ਖੁਸ਼ ਹੁੰਦਾ ਵਾ ਤੇ ਇੱਦਾਂ ਨੂੰ ਆਦਤ ਨਹੀਂ ਬਣਨੀ।
ਆਹ।
ਉੱਦਾਂ ਆਏ ਸੀ ਉਹ ਅੰਕਲ, ਇੱਥੇ ਆਏ ਸੀਗੇ ਤੁਹਾਡੇ ਪਿੱਛੋਂ।
ਆਹ ਆਹ ਦੱਸਦਾ ਸੀ, ਕਹਿੰਦਾ ਮੈਂ ਗਿਆ।
ਹਾਂ, ਉਦੋਂ ਵੀ ਕਹਿਣ ਦਿਆ ਸੀਗੇ ਵੀ ਪੱਕੀ ਗੱਲ ਕਰ ਲੈਣੀ ਆ।
ਇੱਕ ਸਰਦਾਰ ਦੀ ਨਾ ਮੱਝ ਸੂਈ ਆ, ਬੜੀ ਸੋਹਣੀ ਕੱਟੀ ਦਿੱਤੀ ਕਾਲੇ ਰੰਗ ਦੀ।
ਅੱਛਾ। ਹਾਂ ਹਾਂ।
ਆਹ ਤੇ ਜਦੋਂ ਮੈਂ ਗਿਆ ਨਾ ਤਾਂ ਉਹ ਡੀਕ ਮੈਨੂੰ ਉਡੀਕਦਾ ਤੇ ਮੱਝਾਂ ਭੁੱਖੀਆਂ ਸੀ ਵਿਚਾਰੀਆਂ, ਖੁਰਲੀ ਖਾਲੀ।
ਅੱਛਾ।
ਹਾਂ, ਤੇ ਵੇਖ ਕੇ ਬੜਾ ਖੁਸ਼ ਹੋਇਆ। ਮੈਂ ਤਾਂ ਕਿਹਾ ਮੈਨੂੰ ਝਿੜਕੂਗਾ, ਪਰ ਨਹੀਂ। ਬੜਾ ਹੂੰ।
ਨਹੀਂ, ਉਹਦਾ ਸੁਭਾਅ ਚੰਗਾ ਵਾ। ਹਨਾ।
ਕੀ ਕਹਿੰਦਾ ਸੀ ਆ ਕੇ ਇੱਥੇ?
ਕਹਿਣ ਦੇ ਗਏ ਸੀ ਵੀ ਆਏ ਨਹੀਂ ਤੇ ਕਹਿੰਦੇ ਵੀ ਮੈਨੂੰ ਔਖਾ ਕੰਮ ਕਰਨਾ, ਤੇ ਪੁੱਤ ਪੁੱਤ ਕਰਕੇ ਤੇ ਗੱਲ ਕਰਨ ਦਿਆ ਸੀ।
ਨਹੀਂ, ਬੜਾ ਵਧੀਆ ਬੋਲਦਾ ਵਾ।
ਹੂੰ।
ਹੂੰ।
ਤੇ ਘਰ ਦੀ ਦਾ ਸੁਭਾਅ ਵਧੀਆ ਵਾ।
ਹਾਂ ਠੀਕ ਆ, ਉਹ ਵੀ ਬੜੀ ਵਧੀਆ ਵਾ।
ਅੱਛਾ।
ਹੂੰ। ਚੰਗੀ ਆ ਵਿਚਾਰੀ।
ਚਲੋ ਚੰਗਾ ਹੀ ਆ ਜੇ ਹਨਾ।
ਕਹਿੰਦਾ ਮੈਨੂੰ, ਕਹਿੰਦਾ ਕਹਿੰਦਾ ਘਰ ਨੂੰ ਕੰਮ ਇੱਦਾਂ ਤਿੰਨ ਤੇ ਡੰਗਰ ਵਾ, ਹੋਰ ਪੈਲੀ ਬੰਨੇ ਦਾ ਵਾ। ਕਹਿੰਦਾ ਕਿਤੇ ਆਪੇ ਚੱਲ ਆਂਟੀ ਨੇ ਵੀ ਹੱਥ ਹੁੱਥ ਪਵਾ ਦਿਆ ਕਰੀ, ਨਿੱਕਾ ਮੋਟਾ ਕਰਵਾ ਦਿਆ ਕਰੂ। ਮੈਂ ਕਿਹਾ ਕੋਈ ਨਹੀਂ, ਮੈਂ ਕਰਵਾ ਦਿਆ ਕਰੂ।
ਅੱਛਾ।
ਹੂੰ।
ਚਲ ਚੰਗਾ ਹੀ ਆ ਉੱਦਾਂ ਨਾ।
ਨਹੀਂ ਚੰਗੇ ਆ, ਬੜੇ ਚੰਗੇ ਆ।
ਹੂੰ। ਤੇ ਹੁਣ ਉਹਦਾ ਐਡਵਾਂਸ ਦੇ ਦਿਆ ਕਰਨਗੇ ਨਾ?
ਆਂਦੇ ਤਾਂ ਹੈਗੇ ਦੇ ਦਿਆ ਕਰਾਂਗੇ।
ਠੀਕ ਆ, ਚਲੋ ਵਧੀਆ ਕਿ।
ਹੂੰ। ਕੱਲ੍ਹ ਨੂੰ ਜਾਊਂਗਾ ਨਾ, ਉਹਨੂੰ ਕਹੂੰਗਾ ਥੋੜ੍ਹੇ ਬਹੁਤੇ ਦੇ ਦਿਓ, ਆਪਾਂ ਚੱਲ ਮੁੜ ਕੇ ਨਹੀਂ ਮੰਗਦੇ, ਸੌਦਾ ਸਾਦਾ ਪਾ ਲਾਂਗੇ ਹੈ ਨਾ, ਇਕੱਠਾ ਲੈ ਉਹ ਬੰਦਾ ਫਿਰ ਰੋਜ਼ ਦੇ ਦੁਕਾਨ 'ਤੇ ਜਾਣ ਤੋਂ ਬਚ ਜਾਂਦਾ।
ਹਾਂ। ਆਹੋ। ਹੂੰ। ਹੂੰ।
ਹੂੰ।
ਲਿਆਓ ਰੱਖ ਆਵਾਂ। ਆ ਤੋ ਤੋਰੀ ਲੈਂਦੀ ਆ?
ਆਹ ਆਹ ਸਰਦਾਰ ਉਹਨਾਂ ਹੈਗੇ ਬਾਹਰ ਵਿਹੜੇ, ਵੱਲਾਂ ਚੜੀਆਂ ਤੋੜ ਕੇ ਇੱਕੋ ਲੱਭੀ ਮੈਂ ਲੈਣ ਦੀ। ਇਹ 'ਚ ਦੋ ਨਹੀਂ ਹੈ ਨਹੀਂ, ਇੱਕੋ ਲੱਭੀ ਮੈਨੂੰ।
ਹੋਰ ਨਹੀਂ ਹੈਗੀ ਉੱਥੇ?
ਉਹਨਾਂ ਤੋਂ ਉਹਨਾਂ ਤੋੜਨੇ ਕੋ ਆਲੂ ਪਾਲੀ ਗੰਢਾ ਪਾ ਕੇ ਤੇ ਸਾਡਾ ਸ਼ਾਮਾਂ ਦਾ ਡੰਗ ਹੋ ਜਾਣਾ, ਲਾ ਲਾ ਕੇ ਰੋਟੀ ਖਾ ਲਾਂਗੇ ਨਾ ਸਬਜ਼ੀ ਨੂੰ।
ਚੱਲ ਆਲੂ ਪਾ ਲਾਂਗੇ ਵਿੱਚ। ਹਾਂ। ਆਹੋ, ਕਿੰਨੇ ਦਿਨ ਹੋ ਗਏ ਸਬਜ਼ੀ ਵੀ।
ਵਿੱਚ ਪਾਣੀ ਪੂਣੀ ਜਿਹਾ ਪਾ ਲਈ, ਤਰੀ ਬਣ ਜੂਗੀ ਨਾ ਵਾਹਵਾ।
ਆਹੋ, ਤਰੀ ਵਾਲੀ ਬਣਾ ਲਾਂਗੇ, ਨਾਲ ਆਲੂ ਪਾ ਲਾਂਗੇ। ਉਹ ਕੱਲ੍ਹ ਆਲੂ ਲਿਆਂਦੇ ਸੀ ਨਾ ਤੁਸੀਂ।
ਆਹ ਉੱਦਾਂ ਵੀ ਤਰੀ ਵਾਲੀ ਸਵਾਦ ਬਣਦੀ ਹੈ, ਹੂੰ ਜੇ ਗੰਢਾ ਗੁੰਡਾ ਪਾਇਆ ਹੋਵੇ ਤੇ।
ਹਾਂ। ਆਹੋ, ਜਿੱਦਾਂ ਸਬਜ਼ੀ ਸੁਬਜੀ ਉਹਨਾਂ ਦੇ ਲੱਗੀ ਹੋਵੇ ਤੇ ਲੈ ਆਇਆ ਕਰੋਗੇ।
ਆਹੋ, ਦੁੱਧ ਵੀ ਜਿੱਦਾਂ ਦੀ ਮੱਝ ਸੂਈ ਆ, ਗੁਰ- ਸ਼ਾਮਾਂ ਨੂੰ ਗੁਰਬਰ ਜੋਗਾ ਦੁੱਧ ਵੀ ਲਿਆਇਆ ਕਰਾਂਗੇ ਪਾਈਆ ਖੰਡ ਕਿਤੇ ਮੰਗ ਲਿਆ ਕਰਾਂਗੇ।
ਉੱਦਾਂ ਕਹਿੰਦੇ ਸੀਗੇ।
ਨਹੀਂ ਕਹਿੰਦੇ ਨਹੀਂ, ਮੰਗ ਲਿਆ ਕਰਾਂਗੇ ਸਰਦਾਰਨੀ ਕੋਲ, ਚੰਗੀ ਆ ਵਿਚਾਰੀ, ਦੇ ਦਿਆ ਕਰਨਾ ਉਹਨੇ।
ਨਹੀਂ, ਮੰਗਿਓ ਨਾ ਫਿਰ, ਤੇ ਜੇ ਦੇ ਆਪੇ ਦੇ ਦੇਣਗੇ ਤੇ ਫਿਰ ਲੈ ਆਇਆ ਕਰਿਓ।
ਹਾਂ। ਆਹੋ, ਸਾਈਕਲ ਵੱਲੋਂ ਵੀ ਕਹਿੰਦਾ ਸੀ ਮੈਨੂੰ, ਕਹਿੰਦਾ ਸਾਈਕਲ ਲੈ ਜਾ।
ਹਨਾ।
ਮੈਂ ਕਿਹਾ ਨਹੀਂ, ਮੈਂ ਸਾਈਕਲ ਨਹੀਂ ਖੜਨਾ, ਮੈਂ ਕਿਹਾ ਸਾਡੇ ਕਿਹੜਾ ਲਾਉਣ ਨੂੰ ਜਗ੍ਹਾ।
ਅੱਛਾ। ਆਹੋ।
ਉਹ ਲਾ ਉਹਨਾਂ ਦਾ ਲਾ ਜਿਹੜਾ ਗੁਆਂਢੀ ਲਾਡੀ ਸਿੱਧਾ, ਉਹ ਫੇਰ ਮਿਲਿਆ ਸੀ ਮੈਨੂੰ ਅੱਜ।
ਅੱਛਾ।
ਫੇਰ ਬੜੀਆਂ ਇਹਨਾਂ ਦੇ ਖਿਲਾਫ ਗੱਲਾਂ ਕਰਦਾ ਸੀ, ਉਹ ਮੇਥੋਂ ਸਾਈਕਲ ਲੈ ਜਾ, ਮੇਥੋਂ ਪੈਸੇ ਲੈ। ਮੈਂ ਨਹੀਂ ਸਰਦਾਰਾ, ਮੈਂ ਤਾਂ ਆਪੇ ਨਹੀਂ ਹੱਕ ਹੱਕ ਦੀ ਮਿਹਨਤ ਜੋ ਕਮਾਉਣਾ ਉਹੀ ਖਾਣਾ, ਦਸਾਂ ਨੌਂ ਦੀ ਕਿੱਤ ਕਰਨੀ, ਇੱਦਾਂ ਮੈਂ ਪੈਸੇ ਕਿਸੇ ਕੋਲ ਕੀ ਲੈ ਜਾ।
ਨਹੀਂ, ਉਹਨੇ ਇਹਨਾਂ ਨੇ ਤੇ ਚੱਲ ਕੰਮ ਕਰਾਉਣਾ ਤੇ ਉਹਨੇ ਕਿਹੜਾ ਤੁਹਾਡੇ ਕੋਲ ਕੰਮ ਕਰਾਉਣਾ ਜਿਹੜਾ ਕਹਿੰਦਾ ਵੀ ਮੇਰੇ ਤੋਂ ਸਾਈਕਲ ਲੈ ਜਾਓ।
ਮੈਨੂੰ ਨਹੀਂ ਪਤਾ ਵੀ ਕੀ ਆ, ਮਤਲਬ ਐਵੇਂ ਕਹੀ ਜਾਂਦਾ ਇੱਦਾਂ ਦੇ ਉੱਦਾਂ ਦੇ। ਮੈਂ ਕਿਹਾ ਮੇਰੇ ਵਾਸਤੇ ਤਾਂ ਚੰਗੇ ਰੱਬ, ਫਿਰ ਰੱਬ ਵਾ ਉਹ।
ਨਹੀਂ, ਉਹਦਾ ਉਹ ਦੇ ਦੇਣਗੇ ਮਹੀਨੇ ਪਿੱਛੋਂ ਪੈਸੇ ਸਾਨੂੰ?
ਆਹੋ, ਕਹਿੰਦੇ ਆ ਦੇ ਦੇਣਗੇ, ਵਿਸ਼ਵਾਸ ਵੀ ਤਾਂ ਕਰਨਾ ਚਾਹੀਦਾ ਵਾ ਨਾ, ਵਿਸ਼ਵਾਸ ਨਹੀਂ
ਆਹੋ, ਹੁਣ ਦੋ ਦੋ ਤਿੰਨ ਦੋ ਤਿੰਨ ਦਿਨ ਜੋ ਕੰਮ ਕੀਤਾ ਉਹਦੇ ਤੇ ਪੈਸੇ ਦੇ ਹੀ ਦਿੱਤੇ ਆ ਨਾ।
ਦੇਈ ਜਾਂਦੇ ਆ, ਆਹੋ।
ਹਾਂ, ਚੱਲ ਆਹ ਉੱਦਾਂ ਮੈਂ ਥੋੜ੍ਹੇ ਥੋੜ੍ਹੇ ਜੋੜ ਕੇ ਨਾ ਤੇ ਨਾਲੇ ਸੂਟ ਲੈ ਆਵਾਂਗੇ ਗੁਰੂਵਾਰ ਵਾਸਤੇ ਨਾ।
ਤੁਰ ਲੈਣ। ਆਪਣੇ ਵਾਸਤੇ ਵੀ ਲੈ ਆਈ ਤੂੰ ਵੀ, ਇੱਕੋ ਹੀ ਸੂਟ ਉਹ ਪਾਇਆ ਹੁੰਦਾ ਵਾ, ਦੋ ਸੂਟ ਆ ਇੱਥੇ ਸਾਰੇ।
ਨਹੀਂ ਚੱਲ, ਮੇਰੇ ਤੋਂ ਤਾਂ ਦੋ ਹੈਗੇ ਹੀ ਆ, ਨਿਆਣੇ ਦੇ ਪਹਿਲਾਂ ਲਿਆਉਂਦੇ ਆ ਨਾ, ਫਿਰ ਤਨਖਾਹ ਮਿਲੂਗੀ ਨਾ ਤੇ ਫੇਰ ਲੈ ਆਵਾਂਗੇ।
ਚਲ ਉਹ ਵੀ ਟਾਕੀਆਂ ਟੂਕੀਆਂ ਲੱਗੀਆਂ, ਤੂੰ ਵੀ ਲੈ ਬਣਾ ਲਈ, ਤਿੰਨ ਚਾਰ ਸੌ ਦਾ ਵਧੀਆ ਸੂਟ ਬਣ ਜਾਣਾ।
ਆਹੋ, ਉਹ ਤੇ ਬਣਾ ਹੀ ਲਵਾਂਗੇ, ਜੋ ਤਨਖਾਹ ਮਿਲੂ ਫਿਰ ਬਣਾ ਲਾਂਗੇ।
ਆਹੋ।
ਆਹੋ, ਪਹਿਲਾਂ ਗੁਰੂਵਾਰ ਦੇ ਹੀ ਲਿਆਉਂਦੇ ਆ।
ਤਾਂ ਆਹੋ, ਨਹੀਂ ਤਾਂ ਆਪਣਾ ਬਣਾ ਲਈ, ਤੇਥੋਂ ਹੀ ਹੈ ਨਹੀਂ ਨਾ ਸੂਟ, ਮੈਨੂੰ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਚੱਲ ਕੋਈ ਨਹੀਂ, ਮੇਰਾ ਤਾਂ ਸਰਦਾ ਹੀ ਜਾਂਦਾ ਹੁਣ, ਨਿਆਣੇ ਤੇ ਵੀ ਪਾਟੇ ਆ ਤੇ ਕੀ ਕਰੇ ਬੰਦਾ।
ਮੰਨ ਲਾ ਕੋਈ ਆਇਆ ਗਿਆ ਫਿਰ ਨਹੀਂ ਨਾ ਹੁੰਦਾ ਚੰਗਾ ਲੱਗਦਾ ਪੁੱਤ।
ਸਾਡੇ ਕਿੱਥੇ ਆ ਕਿਸੇ ਨੇ ਆਉਣਾ ਵਾ।
ਚੱਲ ਆਉਣਾ ਤਾਂ ਨਹੀਂ, ਕੋਈ ਨਾ ਕੋਈ ਕੰਮ ਵਾਲਾ ਹੀ ਆ ਜਾਂਦਾ ਵਾ।
ਆਹੋ, ਇਹ ਤਾਂ ਹੈ ਹੀ ਆ, ਕੰਮ ਕਰਾਉਣ ਵਾਲਾ ਤਾਂ ਕੋਈ ਆ ਹੀ ਜਾਣਾ।
ਉਹ ਨਹੀਂ ਆਉਣਾ ਹੋਰ ਸਾਡੇ ਘਰ ਕਿਹੜੇ।
ਹਾਂ,
ਮੈਂ ਤੈਨੂੰ ਕਿਹਾ ਲਾਡੀ ਸਰਦਾਰ ਨੂੰ, ਮੈਂ ਕਿਹਾ ਤੂੰ ਗਰੀਬ ਨਾਲ ਮਜ਼ਾਕ ਨਹੀਂ ਕਰਦਾ, ਵੀ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਮੇਰੇ ਨਾਲ।
ਗਰੀਬਾਂ ਹਾਂ।
ਪਤਾ ਨਹੀਂ ਸਮਝ ਨਹੀਂ ਮੈਨੂੰ ਲੱਗੀ ਵੀ ਕੀ ਚਾਹੁੰਦਾ ਕੀ ਆ ਉਹ। ਨਾ ਮੈਂ ਸਰਦਾਰ ਨੂੰ ਨਹੀਂ ਦੱਸਣੀਆਂ ਉਹਦੀਆਂ ਗੱਲਾਂ ਜੋ ਮੈਨੂੰ ਦੱਸਦਾ।
ਨਾ ਤੁਸੀਂ ਕਾਹਤੋਂ ਦੱਸਣੀ ਆ, ਫਿਰ ਉਹ ਨਾ ਹੋਵੇ ਕਹਿਣਗੇ ਉੱਧਰ ਆਪਸ 'ਚ ਲੜ ਪੈਣ ਤੇ ਕਹਿਣ ਚੁਗਲੀਆਂ ਲਾਉਂਦੇ ਆ।
ਆਹੋ, ਨਹੀਂ ਨਹੀਂ, ਉਹ ਗੱਲਾਂ ਨਹੀਂ ਮੈਂ ਕਰਨੀਆਂ।
ਸਾਨੂੰ ਤਾਂ ਕੰਮ ਨਾਲ ਹੀ ਮਤਲਬ ਆ ਹਨਾ, ਜਿੱਥੇ ਕੰਮ ਮਿਲਦਾ ਜਾਵੇ ਆਪਾਂ ਉੱਥੇ ਕਰਨਾ।
ਹੂੰ। ਹਾਂ।
ਸਾਡੇ ਘਰ ਦਾ ਸਰੀ ਜਾਊਗਾ। ਹੁਣ ਉੱਦਾਂ ਵੀ ਦਿਹਾੜੀ ਜਾਂਦੇ ਸੀਗੇ, ਕਿਤੇ ਮਿਲਦੀ ਕਦੀ ਨਹੀਂ ਮਿਲਦੀ ਸੀ ਤੇ ਫਿਰ ਔਖਾ ਹੋ ਜਾਂਦਾ ਸੀਗਾ। ਹੁਣ ਇਹ ਤਾਂ ਹੈਗਾ ਨਾ ਮਹੀਨੇ ਪਿੱਛੋਂ ਸਾਨੂੰ ਮਿਲਣਗੇ ਤੇ ਸਹੀ।
ਮੈਂ ਫਿਰ ਕੋਠੇ ਛੱਤ ਤੇ ਮਿੱਟੀ ਨਾ ਪਾ ਲਾਂ।
ਨਹੀਂ, ਉੱਦਾਂ ਤਾਂ ਹੁਣ ਮੈਂ ਬ- ਕਰ ਆਈ ਹਾਂ ਤੇ ਕੋਈ ਗੱਲ ਨਹੀਂ, ਹੁਣ ਰਹਿਣ ਦਿਓ, ਥੱਕ ਗਿਆ ਤੇ ਰਹਿਣ ਦਿਓ ਤੁਸੀਂ।
ਹੂੰ।
ਹੁਣ ਨਹੀਂ ਚੋਂਦੇ, ਉੱਦਾਂ ਬਾਅਦ ਚ ਚੋਏ ਨਹੀਂ ਸੀਗੇ ਜਦੋਂ ਮੈਂ ਉਹ ਤੇ ਨੱਪ ਨੂੰ ਪਾਈ ਨਾ।
ਚੱਲ ਆਪਣਾ ਕਰ। ਅੱਛਾ।
ਹਾਂ, ਆਪਾਂ ਹੁਣ ਨਹੀਂ ਚੋਂਦੇ ਹੈਗੇ।
ਨਾ ਬੱਦਲ ਫੇਰ ਬੜਾ ਹੋਣ ਡਿਆ ਨਾ, ਸੌਂ ਦਾ ਮੀਂਹ ਨਾ ਪੈ ਜਾਵੇ ਫੇਰ।
ਨਹੀਂ ਨਹੀਂ, ਕੋਈ ਗੱਲ ਨਹੀਂ,
ਫੇਰ ਰਾਤ ਵੇਲੇ ਬੇਆਰਾਮੀ ਜਿਹੀ ਰਾਤ।
ਚੱਲ ਕੋਈ ਨਹੀਂ।
ਹੂੰ, ਮੈਂ ਕਰ ਲਾਂ ਰੈਸਟ, ਕਰ ਕੇ ਰੋਟੀ ਪਾਣੀ ਦੇ।
ਆਹੋ, ਨਾਲ ਮੈਂ ਵੀ ਹਾਂ।
ਓਏ ਮਸਾਂ ਕਿਤੇ ਮੰਜਾ ਮਿਲਿਆ ਈ, ਜਿਉਂ ਸਵੇਰ ਦਾ ਉੱਠਿਆ ਹਾਂ ਬਜਾਈਦਾ ਸਾਰਾ ਦਿਨ। ਮੈਂ ਤਾਂ ਇਹਨੂੰ ਗੋਪੀ ਨੂੰ ਦੱਸਦਾ ਹੀ ਨਹੀਂ ਹੈਗਾ ਵੀ ਸਰਦਾਰਨੀ ਵਿੱਚੋਂ ਬਥੇਰੇ ਟੌਂਟ ਮਾਰ ਜਾਂਦੀ, ਗੱਲਾਂ ਕਰ ਜਾਂਦੀ ਆ ਮੈਨੂੰ। ਚਲੋ ਜੇ ਨੌਕਰ ਵਾ ਉਹਨਾਂ ਦੇ ਤਾਂ ਉਹਨਾਂ ਕਰਨੀਆਂ ਹੀ ਆ ਗੱਲਾਂ।
ਲੈ ਵੀ ਮਗਰ ਨਹੀਂ ਮੇਰੇ ਗਿਆ ਧਾਰ ਕਢਾਉਣ, ਏਦਾਂ ਦਾ ਬੰਦਾ ਵਾ। ਗੁੱਸਾ ਤੇ ਮਾਸਾ ਮਾਸਾ ਗੱਲ ਦਾ ਹੀ ਕਰਨਾ ਹੁੰਦਾ ਵਾ, ਤੇ ਪਤਾ ਨਹੀਂ ਹੁਣ ਭਾਵੇਂ ਸਬਜ਼ੀ ਸੜ ਗਈ ਹੋਵੇ। ਸ਼ੁਕਰ ਹੋਇਆ ਗੈਸ ਤੇ ਬੰਦ ਕੀਤਾ ਵਾ, ਹੁਣ ਮੈਂ ਜਾਵਾਂ ਇੱਕ ਵਾਰ ਵੇਖਾਂ।
ਹਾਂ, ਕੱਢ ਲਈ ਧਾਰ?
ਧਾਰ ਤੇ ਕੱਢ ਲਿਆਈ ਆ ਤੇ ਤੁਸੀਂ ਫੋਨ ਚਲਾਈ ਜਾਓ, ਮੇਰੇ ਨਾਲੋਂ ਤਾਂ ਮਹਿੰਗਾ ਹੀ ਜ਼ਿਆਦਾ ਚੰਗਾ ਤੁਹਾਨੂੰ।
ਹੂੰ। ਕਿਉਂ, ਕੀ ਹੋਇਆ?
ਵੀ ਜਦੋਂ ਪੱਠੇ ਪਾਉਂਦਾ ਲਾਗੇ ਲਾਗੇ ਕਿਤੇ ਮੈਂ ਮਹਾਂ ਕੱਟੀ ਛੱਡੀ ਤੇ ਮਹਾਂ ਬੱਧੀ।
ਹਾਂ।
ਤੁਹਾਨੂੰ ਪਤਾ ਵਾ ਨਾ ਵੀ ਕਿੱਦਾਂ ਜੇ ਕੱਟੇ ਕੱਟੀਆਂ ਪਹਿਲਾਂ ਛੱਡਣੇ ਹੁੰਦੇ ਤੇ ਕਿੱਦਾਂ ਧਾਰ ਕੱਢਣੀ ਹੁੰਦੀ ਆ।
ਚੱਲ ਅੱਛਾ ਕੋਈ ਨਹੀਂ, ਮੈਂ ਕਢਾ ਦਿਆ ਕਰੂੰਗਾ।
ਕੱਢ ਲਿਆਂਦੀ ਹੁਣ ਮੈਂ ਕਿ ਹੁਣ ਕੀ ਕਢਾਉਣੀ ਆ।
ਚੱਲ ਹੁਣ ਤੇ ਕਢਾ ਲੈ, ਕੱਢ ਲਈ ਆ, ਕੱਲ ਨੂੰ ਨਹੀਂ ਕੱਢਣੀ।
ਚੱਲ ਠੀਕ ਵਾ, ਤੇ ਮੈਂ ਹੁਣ ਉਧਰ ਦੁੱਧ ਫੜਾਵਾਂ ਰਿੰਪੀ ਨੂੰ ਫਿਰ।
ਵੇਖ ਲੈ ਤੇਰੀ ਮਰਜ਼ੀ ਆ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਜਨਾਨੀਆਂ ਨੇ ਫਿਰ ਉਹ ਗੱਲ ਵੀ ਮੈਂ ਤੁਹਾਡੀਆਂ ਗੱਲਾਂ 'ਚ ਆਉਂਦਾ ਹੀ ਨਹੀਂਗਾ।
ਤੇ ਛੇੜਾਂ ਤੇ ਤੁਹਾਡੀਆਂ ਛੇੜੀਆਂ, ਤੁਸੀਂ ਉਹਨਾਂ ਨਾਲ ਗੱਲਾਂ ਕਰਦੇ, ਮੈਂ ਤੇ ਕੋਈ ਮਾੜੀ ਚੰਗੀ ਕਿਸੇ ਨੂੰ ਕਹੀ ਨਹੀਂ, ਮੈਂ ਤੇ ਕਿਸੇ ਦੇ ਘਰ ਵੀ ਨਹੀਂ ਗਈ ਤੁਹਾਡੇ ਸਾਹਮਣੇ।
ਚੱਲ ਮੇਰੀ ਹੁਣ ਸੁਣ ਲੈ ਗੱਲ, ਤੂੰ ਜੀ ਸਦਕੇ ਦੁੱਧ ਦੇ ਆ ਉਹਨਾਂ ਦੇ ਘਰ, ਪਰ ਇੱਕੋ ਮੇਰੀ ਗੱਲ ਹੀ ਉਹ ਵੀ ਤੂੰ ਉਹਨਾਂ ਨੂੰ ਕੋਈ ਗੱਲ ਨਹੀਂ ਉਹ ਕਰਨੀ, ਜਿਹੜੀ ਪਿਛਲੀਆਂ ਗੱਲਾਂ ਹੋ ਗਈਆਂ ਅੰਦਰ ਹੋਣੀਆਂ ਨਹੀਂ। ਦੁੱਧ ਫੜਾ ਕੇ ਤੇ ਮੁੜਦੀ ਪੈਰੀਂ ਆ ਜਾ।
ਮੇਰਾ ਦਿਮਾਗ ਫਿਰਿਆ ਵਾ ਵੀ ਮੈਂ ਸ਼ਦੈਣ ਆ ਵੀ ਮੈਂ ਗੱਲਾਂ ਕਰਨੀਆਂ ਉੱਥੇ ਜਾ ਕੇ।
ਮੈਂ ਦਿਮਾਗ ਦੇ ਤੇ ਤੇਰੇ ਨਾਲ ਗੱਲ ਹੀ ਨਹੀਂ ਕੀਤੀ, ਮੈਂ ਤੈਨੂੰ ਆਖਿਆ ਵੀ ਗੱਲਾਂ ਨਾ ਕਰੀ।
ਤੇ ਤੁਸੀਂ ਦੇ ਆਓ ਹਾਂ ਜਾ ਕੇ, ਤੇ ਬੂਹੇ 'ਚ ਵੜਾ ਕੇ ਮੋੜ ਆਇਓ।
ਮੈਂ ਕਦੀ ਵੀ ਨਹੀਂ ਜਾਂਦਾ, ਮੈਂ ਦੇਵਾਂ ਲੈ ਬੱਲੇ ਉਹ ਤੇਰੇ,
ਤੇ ਤੁਹਾਨੂੰ ਕੀ ਆ, ਘਰ ਚੋਂ ਹੀ ਜਾਣਾ ਨਾ, ਮੈਂ ਵੀ ਜਾਣਾ ਜਾਂ ਤੁਸੀਂ ਜਾਣਾ।
ਤੇਰੀ ਗੱਲ ਹੋਰ ਵਾ, ਜਾ ਜਾ ਕੇ ਦੇ ਆ ਜਾ। ਹੁਣ ਛੇਤੀ ਆ ਜਿਓ, ਇਹ ਨਾ ਹੋਵੇ ਤੂੰ ਆਖੇ ਵੀ ਮੈਂ ਪੰਜ ਮਿੰਟ ਤੇ ਲੱਗੀ ਆ ਤੇ ਪੰਜ ਮਿੰਟ ਤੇਰੇ ਉੱਥੇ ਗੱਲ ਫੇਰ ਉੱਥੇ ਆ ਜਾਂਦੀ ਵੀ ਤੂੰ ਵੀਹ ਮਿੰਟ ਲਾ ਕੇ ਆਉਂਦੀ ਆ, ਪੰਜ ਮਿੰਟ ਕਹਿ ਕੇ ਜਾਂਦੀ ਹੁੰਦੀ ਆ, ਤੁਹਾਡੇ ਪੰਜ ਮਿੰਟ ਹੀ ਨਹੀਂ ਪੂਰੇ ਹੋਣ ਚ ਆਉਂਦੇ।
ਜੇ ਤੇ ਚੰਗਾ ਕੂਸ ਹੋਊਗੀ ਫੇਰ ਤੇ ਭਾਵੇਂ ਚਲੋ ਦਸ ਮਿੰਟ ਲਾ ਵੀ ਲਵਾਂ, ਤੇ ਜੇ ਲੱਗੂਗਾ ਵੀ ਮੂੰਹ ਬਣਾਇਆ ਵਾ ਤੇ ਫੇਰ ਮੈਂ ਕੀ ਆਖਣਾ, ਮੈਂ ਦੁੱਧ ਫੜਾਉਣਾ ਤੇ ਉਸ ਵੇਲੇ ਆ ਜਾਣਾ, ਨਾਲੇ ਤੁਹਾਨੂੰ ਪਤਾ ਲੱਗ ਜਾਣਾ ਵਾ ਵੀ ਚੰਗਾ ਕੋਈ ਕਿ ਮਾੜਾ ਕੋਈ ਆ।
ਚੰਗਾ ਜਾ, ਤੁਸੀਂ ਆਪਣੀ ਆਦਤ ਤੋਂ ਮਜਬੂਰ ਆ।
ਝੋਨੇ ਵਾਲੇ ਮਾਰ ਕੇ ਆਏ ਗੇੜਾ, ਝੋਨੇ ਚੰਗੇ ਆ?
ਝੋਨੇ ਚੰਗੇ ਆ ਐਰਕਾ, ਝੋਨੇ ਦੇ ਪੈਸੇ ਪੂਸੇ ਆਉਂਦੇ ਆ ਨਾ ਤੇ ਰੰਗ ਕਰਾਉਣੇ ਆ।
ਹਾਂ ਹਾਂ,
ਇਦਾਂ ਨਾ ਜੰਗਾਲ ਜਿਹਾ ਪਈ ਜਾਂਦਾ ਇਹਨਾਂ ਨੂੰ ਹੈਂ। ਤੇ ਟੈਲ ਤੇ ਲੱਗ ਗਈ ਆ ਤੇ ਚੱਲ ਹੁਣ ਬੂਹੇ ਬਾਰੀਆਂ ਫਿਰ ਝੋਨਿਓ ਕਰਾਉਣੇ, ਨਾਲੇ ਰੰਗ ਰੂੰਗ ਕਰਾ ਦਾਂਗੇ।
ਆਹੋ, ਕਿ ਮਾੜਾ ਮੋਟਾ ਮੂੰਹ ਮੱਥਾ ਜਿਹਾ ਚੱਜ ਦਾ ਬਣ ਜੂਗਾ।
ਤੇ ਚਾਚੀ ਨਹੀਂ ਮਿਲੀ ਮੁੜ ਕੇ ਭਲਾ?
ਆਹੋ, ਇਹ ਤਾਂ ਸੱਚ, ਮੈਂ ਤੇਰੇ ਨਾਲ ਗੱਲ ਕਰਨੀ ਸੀ ਤੇ ਤੁਸੀਂ ਝੋਨਾ ਵੇਖਣ ਚਲੇ ਗਏ।
ਜੀ ਚਾਚੀ ਦੇ ਨਾਂ ਤੇ ਕਿੱਦਾਂ ਫੁੱਲ ਜਾਂਦੀ ਹੈ।
ਚਾ
ਹੈਂ
ਨਹੀਂ ਚਾਚੀ ਫੁੱਲਣਾ ਕੀ ਆ, ਸਾਡੀਆਂ ਮੱਝਾਂ ਮੁੱਝਾਂ ਸੂੰਦੀਆਂ ਤੇ ਅਸੀਂ ਦੁੱਧ ਦੇਣ ਜਾਂਦੇ ਤੇ ਐਰਕਾ ਕਿਤੇ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਉਹਨਾਂ ਨੂੰ, ਦੁੱਧ ਦੇਣ ਹੀ ਨਹੀਂ ਆਏ ਅੱਜ ਐਰਕਾ ਕਿਤੇ।
ਹੂੰ ਤੇ ਗੁੱਸਾ ਤੈਨੂੰ ਤੇ ਮੈਂ ਕਿਹਾ ਸੀ ਨਾ ਵੀ ਗੁ- ਨਾ ਜਾ ਨਾ ਜਾ, ਲੜਾਈ ਵੱਧ ਜਾਣੀ। ਉਹਨਾਂ ਉਹ ਲੜਾਈ ਦਾ ਗੁੱਸਾ ਕੱਢ ਲਿਆ ਹੋਣਾ ਵੀ ਲਾਮਾ ਦੇ ਕੇ ਗਏ।
ਅ- ਅੱਗੇ ਤੂੰ ਵਾਜਾਂ ਵੂਜਾਂ ਮਾਰ ਕੇ, ਚਾਚਾ ਵਾਜਾਂ ਮਾਰਦਾ ਸੀ, ਜੇ ਆਈ ਲਾਡੀ ਜੇਰ ਸੁੱਟ ਜੀ, ਲਾਡੀ ਆਈ ਆਹ ਕੰਮ ਕਰ ਜੀ, ਤੇ ਅਹ, ਦੁੱਧ ਦਿੰਦੇ ਸੀ। ਤੇ ਐਰਕਾਂ ਦੁੱਧ ਦਾ ਹੀ ਨਹੀਂ ਦਿੱਤਾ। ਸਾਡੀਆਂ ਮੱਝਾਂ ਸੂਣ ਤੇ ਅਸੀਂ ਇੱਕ ਡੰਗ ਦਾ ਆਖਦੀ ਦਾ ਚੱਲ ਕੋਈ ਨਹੀਂ ਵੀ ਹਨਾ, ਇੱਕ ਡੰਗ ਦਾ ਦੇ ਆਉਣਾ ਵੀ ਚੱਲ ਲੈ ਵੀ ਅਹ, ਵੀ ਹਨਾ ਓਦਾਂ ਵੀ ਦੇ ਆਉਣਾ ਵੀ ਚੱਲ ਚਾਚੀ ਹੁਣੀ ਚੱਲ ਹੋਬਲ ਹੁਬਲੂ ਪੀ ਲੈਣਗੇ। ਤੇ ਆਪ ਵੇਖ ਲਾ, ਪਤਾ ਨਹੀਂ ਗੁਆਂਢੀ ਹੋਇਆ ਕੀ ਇਹਨਾਂ ਨੂੰ, ਗੁੱਸੇ ਹੋ ਗਏ, ਨਾਰਾਜ਼ ਹੋ ਗਏ ਹਰੇ, ਦੁੱਧ ਤੇ ਨਹੀਂ
ਨਾਰਾਜ਼ ਵੀ ਹੋਣਾ ਉਹਨਾਂ ਦਾ ਜਾਇਜ਼ ਆ। ਤੂੰ ਭੱਜੀ ਗਈ ਲਾਮਾ ਦੇਣ, ਮੈਂ ਤੈਨੂੰ ਰੋਕਦਾ ਵੀ ਰਿਹਾ ਵੀ ਨਾ ਜਾ ਨਾ ਜਾ, ਪਰ ਤੇਰਾ ਵੀ ਸਵਾਦ ਜਾਣੀ ਕਿ ਹੈਗਾ ਵੀ ਚੱਲ ਚੁਗਲੀਆਂ ਕਰ ਲੈਨੀ ਚਾਰ।
ਤੇ ਲੈ ਦੱਸ। ਚੁਗਲੀਆਂ ਥੋੜੀ ਕਰਨ ਵਾਲੀ ਗੱਲ ਸੀ ਮੈਂ ਉਹ ਤੇ ਅਹ, ਹੁਣ ਮੰਨ ਲਓ ਗੁੱਸਾ ਤੇ ਆ ਹੀ ਜਾਂਦਾ ਵਾ ਬੰਦੇ ਨੂੰ, ਜਦੋਂ ਹੁਣ ਨਾ ਝੂਠਾ ਲਾਉਣਾ ਤੇ ਫਿਰ ਗੁੱਸਾ ਤੇ ਆਉਣਾ ਹੀ ਆ। ਤੁਸੀਂ ਤੇ ਕਹਿੰਦੇ ਹੋ ਵੀ ਕਿਸੇ ਨੂੰ ਕਿਸੇ ਨੂੰ ਕਹੋ ਹੀ ਨਾ ਕੁਛ ਹੈਂ, ਤੇ ਉਹ ਜੇ ਕਵਾਂਗੇ ਨਾ ਤੇ ਪਤਾ ਕਿੱਦਾਂ ਲੱਗੂਗਾ ਵੀ ਅਸੀਂ ਗਲਤ ਕੰਮ ਕਰਨ ਡਏ ਆ।
ਓਏ ਅੱਜ ਅੱਜ ਕੱਲ੍ਹ ਦੁਨੀਆ ਬੜੀ ਔਂਤਰੀ, ਪੈਸੇ ਦੀ ਯਾਰ ਵਾ।
ਤੈਨੂੰ ਨਹੀਂ ਸਮਝ ਹੈਗੀ।
ਤੁਸੀਂ ਤਾਂ ਏਦਾਂ ਕਰਦੇ ਰਹਿਣਾ। ਮੈਂ ਤੁਸੀਂ ਬ- ਬ- ਹੁਣ ਅਗਲੇ ਨੂੰ ਕਹਿਣਾ ਨਹੀਂ ਆ, ਲਾਮਾ ਦੇਣਾ ਨਹੀਂ ਸੀ। ਤੁਸੀਂ ਤੁਹਾਡੇ
ਪੀ ਲਾ ਫਿਰ ਦੁੱਧ ਹੁਣ, ਹੈਂ ਚੀਕਾਂ ਲਾ ਕੇ।
ਨਾ ਦੇਣ ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ, ਦੁੱਧ ਨਾ ਵੀ ਦੇਣਗੇ ਤੇ ਪਰ ਉਹ ਗੁੱਸਾ ਵੀ ਆਉਂਦਾ ਹੀ ਆ। ਆਂਢ ਗੁਆਂਢ ਹੋਰ ਕਿੱਥੇ ਜਾਣਾ ਹੁੰਦਾ, ਆਂਢ ਗੁਆਂਢ ਦਾ ਹੀ ਹੁੰਦਾ ਵਾ। ਚੱਲ ਕੋਈ ਨਹੀਂ, ਚੱਲ ਨਹੀਂ ਤੇ ਨਾ ਸਹੀ, ਚੱਲ ਠੀਕ ਆ, ਚੰਗਾ ਫਿਰ ਮੈਂ ਚੱਲੀ ਆਂ।
ਉਹ ਇਹਨੂੰ ਪਤਾ ਹੀ ਨਹੀਂ ਆ ਵੀ ਮੈਂ ਕੀ ਕਰਨ ਡਿਆ। ਗੁੱਸਾ ਤੇ ਅਗਲਿਆਂ ਕਰਨਾ ਹੀ ਕਰਨਾ, ਜਦੋਂ ਅਗਲਿਆਂ ਦੀਆਂ ਯਾਰਾਂ ਵੱਢਣੀਆਂ ਗੁੱਸਾ ਕਰਨਾ ਹੀ ਕਰਨਾ। ਇੱਕ ਆ ਤੇ ਬੰਦਾ ਨਠਾਉਣਾ ਹੀ ਨਠਾਉਣਾ, ਨਠਾਉਣਾ ਇਹਨੂੰ ਦੱਸੇ ਤੋਂ ਬਗੈਰ ਹੀ ਆ। ਹੁਣ ਕਿਤੇ ਕਾਬੂ ਆ ਗਿਆ ਨਾ, ਇਹਨੂੰ ਦਬਕਾ ਮਰਵਾ ਕੇ ਨਾ ਵੇਖਾਂ ਕਿਤੇ। ਹੂੰ ਚਲੋ ਵੇਹਨੇ ਆ ਕੀ ਬਣਦਾ ਵਾ। ਰੱਬਾ ਕੋਈ ਦੱਸ ਤਰੀਕਾ ਜਿਹਾ। ਹੂੰ ਸਾਡੀ ਕੋਈ ਚੱਲਦੀ ਨਹੀਂ ਆ। ਚਲੋ ਠੀਕ ਆ, ਆਪੇ ਕਰੂ ਰੱਬ ਸਿੱਧੀਆਂ।